ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਪਿਛਲੇ ਦਿਨੀਂ ਅੱਤਵਾਦੀ ਹਮਲਾ ਹੋਇਆ ਸੀ, ਜਿਸ ਦੇ ਵਿੱਚ ਜੇਕਰ ਗੱਲ ਕਰ ਲਈਏ ਤਾਂ 27 ਦੇ ਕਰੀਬ ਜੋ ਭਾਰਤੀ ਨਾਗਰਿਕ ਸੀ, ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਜਿਸ ਤੋਂ ਬਾਅਦ ਦੇਸ਼ ਭਰ ਦੇ ਵਿੱਚ ਰੋਸ ਪਾਇਆ ਜਾ ਰਿਹਾ ਤੇ ਜਗ੍ਹਾ ਜਗ੍ਹਾ ਦੇ ਉੱਤੇ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਉੱਥੇ ਹੀ ਜੇਕਰ ਭਾਰਤੀ ਜਨਤਾ ਪਾਰਟੀ ਪੰਜਾਬ ਦੀ ਗੱਲ ਕਰ ਲਈਏ ਤਾਂ ਸਾਰੇ ਸ਼ਹਿਰਾਂ ਦੇ ਵਿੱਚ ਦੇਖਿਆ ਕਿ ਦੇਰ ਰਾਤ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਇੱਕ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਅਤੇ ਹੱਥਾਂ ਦੇ ਵਿੱਚ ਮੋਮਬੱਤੀਆਂ ਫੜ ਕੇ ਪਾਕਿਸਤਾਨ ਦੇ ਖਿਲਾਫ ਕੇਂਦਰ ਸਰਕਾਰ ਤੋਂ ਵੱਡੇ ਐਕਸ਼ਨ ਦੀ ਮੰਗ ਕੀਤੀ ਗਈ। ਸਾਡੇ ਨਾਲ ਭਾਰਤੀ ਜਨਤਾ ਪਾਰਟੀ ਸੂਬਾ ਮੀਤ ਪ੍ਰਧਾਨ ਅਰਵਿੰਦ ਖੰਨਾ ਜੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਖੰਨਾ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਖੰਨਾ ਸਾਹਿਬ, ਜੇਕਰ ਗੱਲ ਕਰ ਲਈਏ, ਬੜੀ ਦੁਖਦਾਈ ਘਟਨਾ ਵਾਪਰੀ ਆ ਪਹਿਲਗਾਮ ਦੇ ਵਿੱਚ, ਕਿਸ ਤਰ੍ਹਾਂ ਵੇਖਦੇ ਹੋ?
ਨਹੀਂ, ਬਹੁਤ ਮਾੜੀ ਗੱਲ ਹੈ। ਦੇਖੋ, ਜਿਸ ਤਰੀਕੇ ਨਾਲ, ਦੇਖੋ, ਮੈਂ ਤਾਂ ਵੈਸੇ ਅੱਤਵਾਦ ਦੇ ਆਪਾਂ ਸਾਰੇ ਖਿਲਾਫ ਹਾਂ ਔਰ ਜਿਸ ਤਰੀਕੇ ਨਾਲ ਇਹ ਜੋ ਉੱਥੇ ਹੋਇਆ ਹੈ ਪਰਸੋਂ, ਬਹੁਤ ਮਾੜੀ ਗੱਲ ਹੈ। ਔਰ ਮੈਂ ਯਕੀਨਨ ਕਹਿ ਸਕਦਾ ਕਿ ਮੈਂ ਪ੍ਰਧਾਨ ਮੰਤਰੀ ਸਾਹਿਬ ਦੀ ਸੋਚ ਚੰਗੀ ਤਰ੍ਹਾਂ ਜਾਣਦਾ। ਇਹਨਾਂ ਨੂੰ, ਪਾਕਿਸਤਾਨੀਆਂ ਨੂੰ ਇੱਕ ਇੰਨਾ ਵੱਡਾ ਜਵਾਬ ਮਿਲਣ ਵਾਲਾ ਹੈ ਕਿ ਇਹਨਾਂ ਨੂੰ ਪਤਾ ਨਹੀਂ ਲੱਗਣਾ ਕਿ ਕੀ ਹੋਇਆ ਇਹਨਾਂ ਨੂੰ।
ਖੰਨਾ ਸਾਹਿਬ, ਅੱਜ ਵੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਆਪਣੇ ਭਾਸ਼ਣ ਦੌਰਾਨ ਆਖਿਆ ਗਿਆ ਕਿ ਸੋਚ ਨਹੀਂ ਸਕਦੇ ਜੋ ਉਹਨਾਂ ਨੂੰ ਸਜ਼ਾਵਾਂ ਮਿਲੀਆਂ ਨੇ।
ਬਿਲਕੁਲ, ਬਹੁਤ ਸਹੀ ਗੱਲ ਹੈ। ਦੇਖੋ, ਕੱਲ੍ਹ ਵੀ ਜੋ ਫੈਸਲਾ ਸਾਡੇ ਕੈਬਨਿਟ ਨੇ ਲਿੱਤਾ ਹੈ, ਪ੍ਰਧਾਨ ਮੰਤਰੀ ਸਾਹਿਬ ਨੇ ਲਿੱਤਾ ਹੈ, ਖਾਸ ਕਰਕੇ ਜੋ ਸਾਡੀ ਵਾਟਰ ਟ੍ਰੀਟੀ ਹੈ ਪਾਕਿਸਤਾਨ ਦੇ ਨਾਲ, ਉਹਨੂੰ ਰੋਕਣ ਦਾ ਫੈਸਲਾ ਲਿੱਤਾ, ਬਹੁਤ ਚੰਗੀ ਗੱਲ ਹੈ। ਇਹਨਾਂ ਨੂੰ ਪਹਿਲੇ ਤਾਂ ਇਹ ਕਰਨਾ ਚਾਹੀਦਾ, ਅਟਾਰੀ ਬਾਰਡਰ ਬੰਦ ਕੀਤਾ, ਇਹਨਾਂ ਦੇ ਨਾਲ ਵੈਸੇ ਹੀ ਪਹਿਲੇ ਟ੍ਰੇਡ ਬੰਦ ਸੀਗਾ। ਹੋਰ ਜੋ ਮੈਨੂੰ ਲੱਗਦਾ ਜੋ ਪ੍ਰਧਾਨ ਮੰਤਰੀ ਨੇ ਆਪਣੇ ਪਿਛਲੇ 10 ਸਾਲ ਦੇ ਇਤਿਹਾਸ ਵਿੱਚ ਸਾਨੂੰ ਦਿਖਾਇਆ, ਜੋ ਪਾਕਿਸਤਾਨ ਨੂੰ ਜਵਾਬ ਮਿਲਣਾ ਹੈ ਨਾ, ਪਾਕਿਸਤਾਨ ਨੂੰ ਪਤਾ ਨਹੀਂ ਲੱਗਣਾ ਕਿ ਇਹ ਬਹੁਤ ਮਾੜੀ ਗੱਲ ਕੀਤੀ ਇਹਨਾਂ ਨੇ, ਬਹੁਤ ਗਲਤ ਕੀਤਾ। ਔਰ ਇਹ ਮੇਰੇ ਖਿਆਲ ਮੇਂ ਹਿੰਦੁਸਤਾਨ ਦੀ ਸਰਕਾਰ ਤੇ ਖਾਸ ਕਰਕੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਇਹਨੂੰ ਬਰਦਾਸ਼ਤ ਨਹੀਂ ਕਰਨਗੇ।
ਲੱਗਦਾ ਕਿ ਜਿਸ ਤਰ੍ਹਾਂ ਇਸ ਤੋਂ ਪਹਿਲਾਂ ਸਰਜੀਕਲ ਸਟ੍ਰਾਈਕ ਹੋਈ ਸੀ, ਕਿ ਉਸ ਤੋਂ ਵੱਡਾ ਐਕਸ਼ਨ ਦੀ ਤਿਆਰੀ 'ਚ ਹੈ ਭਾਰਤ ਸਰਕਾਰ?
ਹਾਂ, ਕੁਛ ਨਾ ਕੁਛ ਤਾਂ ਕਰਨਗੇ। ਦੇਖੋ, ਸਰਜੀਕਲ ਸਟ੍ਰਾਈਕ ਵੀ ਇੱਕ ਬਹੁਤ ਵੱਡੀ ਸਟ੍ਰਾਈਕ ਸੀਗੀ, ਪਰ ਮੇਰੇ ਖਿਆਲ ਮੇਂ ਮੈਂ ਨਹੀਂ ਕਹਿ ਸਕਦਾ ਕਿ ਕੀ ਸੋਚ ਰੱਖੀ ਹੈ ਪ੍ਰਧਾਨ ਮੰਤਰੀ ਸਾਹਿਬ ਨੇ, ਪਰ ਮੈਂ ਇੰਨਾ ਹੀ ਦੇਖ ਸਕਦਾ ਕਿ ਜੋ ਸਮੁੱਚੇ ਭਾਰਤ ਦੇ ਵਿੱਚ ਜੋ ਪਹਿਲਗਾਮ ਕਾਂਡ ਤੋਂ ਬਾਅਦ ਜੋ ਨਿਰਾਸ਼ਾ ਪੈਦਾ ਹੋਈ ਹੈ, ਹਰ ਸ਼ਹਿਰ ਦੇ ਵਿੱਚ ਰੋਸ ਪ੍ਰਦਰਸ਼ਨ ਹੋਇਆ ਹੈ, ਨਾਰਾਜ਼ਗੀ ਦਾ ਪ੍ਰਦਰਸ਼ਨ ਹੋਇਆ ਹੈ। ਮੈਨੂੰ ਲੱਗਦਾ ਹੈ ਕਿ ਇੱਕ ਬਹੁਤ ਵੱਡਾ ਫੈਸਲਾ ਪ੍ਰਧਾਨ ਮੰਤਰੀ ਲੈਣਗੇ। ਕਦ ਲੈਣਗੇ, ਉਹ ਸਮੀਕਰਨ ਦੱਸੇਗਾ। ਆਰਮੀ, ਨੇਵੀ ਹੈ, ਫੌਜ ਕਿੰਨਾ ਪ੍ਰੀਪੇਅਰਡ ਹੈ, ਕਿਸ ਹੱਦ ਤੱਕ ਜਾਣਾ ਚਾਹੁੰਦੀ ਹੈ ਸਰਕਾਰ। ਇਹ ਤਾਂ ਚਲੋ ਇੱਕ ਨੈਸ਼ਨਲ ਸਿਕਿਉਰਿਟੀ ਦੀ ਗੱਲਾਂ ਹੁੰਦੀ ਹੈ, ਜੋ ਸਾਨੂੰ ਇਹਦੀ ਜਾਣਕਾਰੀ ਨਹੀਂ ਹੋਣੀ, ਬਟ ਇਹਨਾਂ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਪਾਕਿਸਤਾਨ ਨੂੰ ਸਬਕ ਪੂਰਾ ਮਿਲੂਗਾ।
ਖੰਨਾ ਸਾਹਿਬ, ਜਿਸ ਤਰ੍ਹਾਂ ਜੋ ਸੈਲਾਨੀ ਗਏ ਹੋਏ ਸੀਗੇ, ਘੁੰਮਣ ਗਏ ਹੋਏ ਸੀ ਉਸ ਜਗ੍ਹਾ ਦੇ ਉੱਤੇ, ਕਿਉਂਕਿ ਕਸ਼ਮੀਰ ਨੂੰ ਇੱਕ ਸਵਰਗ ਦਾ ਦਰਜਾ ਵੀ ਦਿੱਤਾ ਜਾਂਦਾ, ਕਹਿੰਦੇ ਨੇ ਕਿ ਉੱਪਰ ਦਾ ਸਵਰਗ ਨਹੀਂ ਦੇਖਿਆ ਪਰ ਧਰਤੀ ਤੇ ਜੇਕਰ ਸਵਰਗ ਦੇਖਣਾ ਹੋਵੇ ਕਸ਼ਮੀਰ ਆ। ਸੈਲਾਨੀਆਂ ਦੇ ਨਾਲ ਨਾਂ ਪੁੱਛੇ ਗਏ, ਧਰਮ ਪੁੱਛਿਆ ਗਿਆ, ਫਿਰ ਸਿਰ ਦੇ ਉੱਤੇ ਗੋਲੀਆਂ ਮਾਰੀ।
ਬਹੁਤ ਮਾੜੀ ਗੱਲ ਹੈ। ਤੁਹਾਨੂੰ ਯਾਦ ਹੋਣਾ ਕਈ ਸਾਲ ਪਹਿਲਾਂ ਗੁਰਦਾਸਪੁਰ ਜ਼ਿਲ੍ਹੇ 'ਚ ਵੀ ਐਸਾ ਇੱਕ ਹਾਦਸਾ ਹੋਇਆ ਸੀ ਔਰ ਇਹ ਜੋ ਰਿਐਕਸ਼ਨ ਹੈ, ਇਹ ਬਹੁਤ ਮਾੜਾ ਰਿਐਕਸ਼ਨ ਹੈ। ਦੇਖੋ, ਅੱਤਵਾਦ ਨੂੰ ਕੋਈ ਬਰਦਾਸ਼ਤ ਨਹੀਂ ਕਰਦਾ, ਪਰ ਜਿਸ ਤਰੀਕੇ ਨਾਲ ਉਹਨਾਂ ਨੇ ਇਹ ਅੱਤਵਾਦ ਇੱਕ ਧਰਮ ਦੇ ਖਿਲਾਫ ਕੀਤਾ, ਇਹਦਾ ਇਹਨਾਂ ਨੂੰ ਜਵਾਬ ਜ਼ਰੂਰ ਮਿਲੇਗਾ ਔਰ ਮਿਲਣਾ ਵੀ ਚਾਹੀਦਾ।
ਕਿਉਂਕਿ ਲਗਾਤਾਰ ਜਦੋਂ ਭਾਰਤ ਨੇ ਆਖਿਆ ਕਿ ਅਸੀਂ ਟ੍ਰੇਡ ਵੀ ਬੰਦ ਕਰ ਦਿੱਤਾ, ਪਾਣੀ ਵੀ ਬੰਦ ਕਰ ਦਿੱਤਾ ਗਿਆ ਅਤੇ ਜੇਕਰ ਬਾਰਡਰਾਂ ਦੀ ਗੱਲ ਕੀਤੀ ਜਾਵੇ ਉਹ ਵੀ ਬੰਦ ਕਰ ਦਿੱਤੇ ਗਏ ਨੇ। ਹੁਣ ਪਾਕਿਸਤਾਨ ਦੇ ਵੱਲੋਂ ਬਿਆਨ ਆ ਰਹੇ ਨੇ ਕਿ ਸਾਡੇ ਵੱਲੋਂ ਵੀ ਬੰਦ ਕਰ ਦਿੱਤੇ ਗਏ ਨੇ ਅਤੇ ਮਿਜ਼ਾਈਲਾਂ ਦੀ ਜੋ ਪ੍ਰੀਖਣ ਲਗਾਤਾਰ ਚੱਲ ਰਹੇ ਨੇ।
ਦੇਖੋ, ਇਹ ਬਿਲਕੁਲ ਨੌਨਸੈਂਸ ਹੈ। ਪਾਕਿਸਤਾਨ, ਅਨਫੋਰਚੂਨਟਲੀ ਪਾਕਿਸਤਾਨ ਆਰਮੀ ਆਪਣੇ ਸਰਵਾਈਵਲ ਵਾਸਤੇ, ਆਪਣੀ ਦਬਦਬਾ ਰੱਖਣ ਵਾਸਤੇ ਹਮੇਸ਼ਾ ਐਸੇ ਕਾਂਡ ਕਰਦੀ ਹੈ। ਔਰ ਇਹ ਜੋ ਕੀਤਾ ਗਿਆ ਪਾਕਿਸਤਾਨ, ਸ਼ਰੇਆਮ ਪਾਕਿਸਤਾਨ ਆਰਮੀ ਨੇ ਕੀਤਾ। ਉਹ ਜੋ ਹਥਿਆਰ ਉਹਨਾਂ ਦੇ ਕੋਲ ਹੈ, ਜੋ ਅੱਜ ਡਰੋਨਸ ਪਾਕਿਸਤਾਨ ਤੋਂ ਪੰਜਾਬ ਵਿੱਚ ਆ ਰਹੇ ਹੈ, ਉਹਦੇ ਦੇ ਰਾਹੀਂ ਜੋ ਨਸ਼ਾ ਆ ਰਿਹਾ ਹੈ, ਜੋ ਪੈਸਾ ਦਿੱਤਾ ਜਾ ਰਿਹਾ ਅੱਤਵਾਦੀਆਂ ਨੂੰ, ਇਹ ਸ਼ਰੇਆਮ ਪਾਕਿਸਤਾਨ ਸਰਕਾਰ ਤੇ ਪਾਕਿਸਤਾਨ ਆਰਮੀ ਦਾ ਹੱਥ ਹੈ ਔਰ ਇਹਨਾਂ ਨੂੰ ਸਬਕ ਮਿਲੇਗਾ, ਪੱਕਾ ਮਿਲੇਗਾ।
ਖੰਨਾ ਸਾਹਿਬ, ਇੱਕ ਘਟਨਾ ਤੋਂ ਬਾਅਦ ਤਸਵੀਰਾਂ ਸਾਹਮਣੇ ਸੀ ਕਿ ਜੋ ਉੱਥੋਂ ਦੇ ਸਰਦਾਰ ਨੇ, ਜੋ ਸਿੱਖ ਜਾਤੀ ਨਾਲ ਸੰਬੰਧਿਤ ਰੱਖਦੇ ਨੇ, ਧਰਮ ਦੇ ਨਾਲ ਸੰਬੰਧ ਰੱਖਦੇ ਨੇ, ਉਹਨਾਂ ਦੇ ਵੱਲੋਂ ਜੋ ਸੈਲਾਨੀਆਂ ਦੀ ਬੜੀ ਮਦਦ ਕੀਤੀ ਗਈ ਸੀ। ਉਹਨਾਂ ਨੇ ਕਹਿ ਦਿੱਤਾ ਕਿ ਸਾਡੇ ਘਰ ਦੇ ਦਰਵਾਜ਼ੇ ਵੀ ਖੁੱਲ੍ਹੇ ਨੇ, ਗੁਰੂ ਘਰ ਦੇ ਦਰਵਾਜ਼ੇ ਵੀ ਖੁੱਲ੍ਹੇ।
ਦੇਖੋ, ਹਿੰਦੂ ਸਿੱਖ ਭਾਈਚਾਰਾ ਤੇ ਹਮੇਸ਼ਾ ਬਹੁਤ ਮਜ਼ਬੂਤ ਰਿਹਾ ਔਰ ਇਹ ਕੋਈ ਵੱਡੀ ਗੱਲ ਨਹੀਂ। ਸਿੱਖਾਂ ਨੇ ਤਾਂ ਹਮੇਸ਼ਾ ਆਪਣਾ ਦਿਲ ਬਹੁਤ ਵੱਡਾ ਰੱਖਿਆ ਐਂਡ ਹਮੇਸ਼ਾ ਇਹ ਗੱਲ ਹੈ। ਐਂਡ ਐਸੀ ਜਿੱਥੇ ਜਿੱਥੇ ਕਦੀ ਵੀ ਦੇਸ਼ ਦੇ ਵਿੱਚ ਜਾਂ ਈਵਨ ਬਾਹਰ ਦੇ ਦੇਸ਼ਾਂ ਦੇ ਵਿੱਚ ਜਿੱਥੇ ਐਸੇ ਕੋਈ ਅਟੈਕ ਹੋਏ ਹੈ, ਜਿੱਥੇ ਲਾਚਾਰ ਲੋਕ ਰਹਿ ਗਏ, ਸਿੱਖਾਂ ਨੇ ਤਾਂ ਆਪਣੇ ਘਰ, ਗੁਰਦੁਆਰਾ ਸਾਹਿਬ ਸਾਰੇ ਖੋਲ੍ਹੇ ਆ। ਤੇ ਮੈਨੂੰ ਕੋਈ ਤਾਜੁਬ ਨਹੀਂ ਹੈ ਇਹ ਜੋ ਤੂੰ ਗੱਲ ਕਹਿ ਰਿਹਾ ਮੇਰੇ ਨਾਲ, ਕਿਉਂਕਿ ਸਿੱਖਾਂ ਦਾ ਦਿਲ ਬਹੁਤ ਵੱਡਾ ਹੈ ਔਰ ਇਹ ਜੋ ਭਾਈ ਹਿੰਦੂ ਸਿੱਖ ਸਾਂਝ ਹੈਗੀ, ਭਾਈਚਾਰਕ ਸਾਂਝ ਹੈ, ਤਾਂ ਹਮੇਸ਼ਾ ਤਕੜਾ ਰਹਿੰਦੀ ਹੈ।
ਖੰਨਾ ਸਾਹਿਬ, ਜਿੱਥੇ ਦੇਸ਼ ਦੇ ਵਿੱਚ ਆਕਰੋਸ਼ ਆ, ਉੱਥੇ ਹੀ ਜੇਕਰ ਪਾਕਿਸਤਾਨ ਦੇ ਕ੍ਰਿਕਟ ਖਿਡਾਰੀ ਦੀ ਗੱਲ ਕਰ ਲਈਏ ਤਾਂ ਅੱਜ ਬਿਆਨ ਸਾਹਮਣੇ ਉਹਨਾਂ ਨੇ ਕਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ, ਯਾਨੀ ਕਿ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੂੰ ਨਹੀਂ ਪਤਾ ਵੀ ਕੀ ਕੁਝ ਹੋਇਆ, ਕਿਉਂ ਨਹੀਂ ਜਵਾਬ ਦਿੰਦੇ? ਉਹ ਕਹਿੰਦੇ ਕਿ ਉਹਨਾਂ ਨੇ ਆਰੋਪ ਲਾਇਆ ਕਿ ਪ੍ਰਧਾਨ ਮੰਤਰੀ ਸਾਹਿਬ, ਕੀ ਤੁਸੀਂ ਅੱਤਵਾਦੀਆਂ ਨੂੰ ਪਾਲ ਰਹੇ ਹੋ?
ਦੇਖੋ, ਪਾਕਿਸਤਾਨ ਦੇ ਵਿੱਚ ਆਰਮੀ ਸਭ ਕੁਝ ਆ। ਜਦ ਤੱਕ ਇਮਰਾਨ ਖਾਨ, ਜੋ ਤੋਂ ਮੇਰੀ ਜਾਣਕਾਰੀ ਹੈ, ਮੈਨੂੰ ਵੈਸੇ ਤਾਂ ਡੂੰਘੀ ਜਾਣਕਾਰੀ ਨਹੀਂ ਹੈ, ਪਰ ਜੋ ਸਾਨੂੰ ਅਖਬਾਰਾਂ 'ਚ ਪੜ੍ਹਨ ਨੂੰ ਮਿਲਦਾ ਹੈ, ਹੁਣ ਜਦ ਤੱਕ ਪ੍ਰਧਾਨ ਮੰਤਰੀ ਉਹਨਾਂ ਦੇ ਹੱਥ 'ਚ ਖੇਡ ਰਿਹਾ ਤੇ ਪਾਕਿਸਤਾਨ ਆਰਮੀ ਠੀਕ ਹੈ। ਜਿਸ ਦਿਨ ਉਹ ਪ੍ਰਧਾਨ ਮੰਤਰੀ ਥੋੜ੍ਹਾ ਜਿਹਾ ਵੀ ਪਾਕਿਸਤਾਨ ਆਰਮੀ ਜੋ ਹੱਥ 'ਚੋਂ ਨਿਕਲ ਜਾਂਦਾ ਤੇ ਪਾਕਿਸਤਾਨ ਆਰਮੀ ਫਿਰ ਉਹਨੂੰ ਹਟਾ ਦਿੰਦੀ ਆ। ਇਹ ਪਾਕਿਸਤਾਨ ਦਾ ਇਤਿਹਾਸ ਰਿਹਾ। ਤੇ ਇਸ ਕਰਕੇ ਇਹ ਜੋ ਵੀ ਹੋ ਰਿਹਾ, ਇਹ ਸਿਰਫ ਤੇ ਸਿਰਫ ਆਰਮੀ ਤੇ ISI ਦੇ ਕਰਕੇ ਹੋ ਰਿਹਾ।
ਬਿਲਕੁਲ, ਇਹ ਸੀ ਭਾਰਤੀ ਜਨਤਾ ਪਾਰਟੀ ਦੇ ਸੂਬਾ ਮੀਤ ਪ੍ਰਧਾਨ ਅਰਵਿੰਦ ਖੰਨਾ, ਜਿਨ੍ਹਾਂ ਨੇ ਆਖਿਆ ਕਿ ਪਹਿਲਗਾਮ ਦੇ ਵਿੱਚ ਜੋ ਘਟਨਾ ਵਾਪਰੀ ਬੜੀ ਨਿੰਦਣਯੋਗ ਹੈ ਅਤੇ ਮੈਂ ਇਸ ਦੀ ਕੜੇ ਸ਼ਬਦਾਂ ਦੇ ਵਿੱਚ ਨਿਖੇਧੀ ਕਰਦਾ ਹਾਂ। ਉੱਥੇ ਹੀ ਅਰਵਿੰਦ ਖੰਨਾ ਨੇ ਕਿਹਾ ਕਿ ਕੇਂਦਰ ਸਰਕਾਰ ਬਹੁਤ ਹੀ ਜਲਦੀ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦੇਵੇਗੀ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣ ਨੂੰ ਮਿਲੇਗਾ ਕਿ ਪਾਕਿਸਤਾਨ ਦੇ ਉੱਤੇ ਵੱਡੀ ਕਾਰਵਾਈ ਹੋਵੇਗੀ। ਕੈਮਰਾਮੈਨ ਮੋਹਿਤ ਨਾਲ ਹਰਜੀਤ ਸਿੰਘ ਸਿੱਧੂ।